ਤਾਂ ਬੜੀ ਦੁਖਦਾਈ ਖਬਰ ਆ, ਬਠਿੰਡਾ ਰੇਲਵੇ ਲਾਈਨ ਤੇ ਇੱਕ ਨੌਜਵਾਨ ਬੁਰੀ ਤਰ੍ਹਾਂ ਕੱਟਿਆ ਗਿਆ। ਉਹਦੀ ਡੈੱਡ ਬੋਡੀ ਆ ਜਿਹੜੀ ਇੱਥੇ ਪਈ ਹੈ ਤੇ ਨਾਲ ਉਹ ਪਰਨਾ ਆ ਪਿਆ ਪਰਨਾ, ਤੇ ਇੱਥੇ ਸਰਿੰਜਾਂ ਵੀ ਆ ਜਿਹੜੀਆਂ, ਜਿੱਥੇ ਦੱਸਿਆ ਜਾ ਰਿਹਾ ਤਿੰਨ ਨੌਜਵਾਨ ਸੀ। ਇੰਜੈਕਸ਼ਨ ਪਿਆ, ਟੀਕਾ ਪਿਆ ਹੋਇਆ ਇੱਥੇ ਕੋਲੇ, ਦੋ ਟੀਕੇ ਕੋਲੇ ਪਏ ਆ। ਬਈ ਆ ਮੁੰਡਾ ਜਿਹੜਾ ਹੈਗਾ, ਟੀਕੇ ਵੀ ਕੋਲੇ ਪਏ ਆ। ਲੱਗ ਕਿੰਨੇ ਜਾਣੇ ਸੀ ਕਹਿੰਦੇ ਇੱਥੇ?
ਇਹ ਜੀ ਸੁਣਨ ਚ ਆਇਆ ਵੀ ਤਿੰਨ ਜਾਣੇ ਸੀਗੇ ਜੀ।
ਤਿੰਨ ਜਾਣੇ ਸੀ। ਕੀ ਕਰਦੇ ਸੀ ਬਾਈ?
ਹਾਂਜੀ। ਇਹ ਜਦੋਂ ਬਾਈ ਟ੍ਰੇਨ ਆਈ ਹੈ, ਇੱਕੋ ਦਮ ਅਸਲ ਭੱਜਦੇ ਨੂੰ ਦੇਖਿਆ ਗਿਆ ਗਾ।
ਅੱਛਾ।
ਇੱਕ ਲਪੇਟ ਚ ਆ ਕੇ ਤੇ ਉਹ ਦੂਜਿਆਂ ਦੋਵਾਂ ਦਾ ਪਤਾ ਨਹੀਂ ਵੀ ਕਿੱਧਰ ਚਲੇ ਗਏ ਜੀ ਉਹ।
ਉਹ ਭੱਜ ਗਏ?
ਹਾਂਜੀ, ਵੀ ਕੋਈ ਦਿਖਿਆ ਹੀ ਨਹੀਂ ਉਹ ਤੋਂ ਬਾਅਦ ਚ ਜੀ, ਵੀ ਸਾਰਾ ਦਾ ਧਿਆਨ ਹੀ ਇੱਧਰਲੇ ਪਾਸੇ ਡਿਵਰਟ ਹੋ ਗਿਆ ਜੀ।
ਤੇ ਤਿੰਨ ਕੀ ਕਰਦੇ ਸੀ ਤਿੰਨੇ ਜਾਣੇ ਇੱਥੇ ਬੈਠੇ?
ਇਹਦੇ ਬਾਰੇ ਨਹੀਂ ਪਤਾ ਇਹ ਕੀ ਕਰਦੇ ਸੀਗੇ ਜੀ।
ਆ ਜਿਹੜੀਆਂ ਸਰਿੰਜਾਂ ਬਾਈ ਇਹ ਕੋਲ?
ਇਹ ਬਾਈ ਦੇਖਣ ਚ ਤਾਂ ਹੀ ਲੱਗਦਾ ਵੀ ਸ਼ਾਇਦ ਟੀਕਾ ਲਗਾ ਰਹੇ ਹੋਣਗੇ, ਬਾਕੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਆਪਾਂ ਲਗਾਉਂਦਿਆਂ ਨੂੰ ਦੇਖਿਆ ਨਹੀਂ ਹੈਗਾ ਜੀ।
ਤਾਂ ਦੇਖੋ ਕਿੰਨਾ ਅ, ਦੁਖਦਾਈ ਖਬਰ ਆ। ਤਿੰਨ ਨੌਜਵਾਨ ਟ੍ਰੇਨ ਦੀ ਲਾਈਨ ਤੇ ਬੈਠੇ ਹੋਏ ਸੀ, ਜਦੋਂ ਟ੍ਰੇਨ ਨੇੜੇ ਆਈ ਤਾਂ ਭੱਜੇ ਤਿੰਨੇ। ਇੱਕ ਆ ਜਿਹੜਾ ਟ੍ਰੇਨ ਦੇ ਨਾਲ ਬੁਰੀ ਤਰ੍ਹਾਂ ਕੱਟਿਆ ਗਿਆ, ਦੋ ਜਾਣੇ ਜਿਹੜੇ ਭੱਜ ਗਏ ਤੇ ਨਾਲ ਸਰਿੰਜਾਂ ਪਈਆਂ ਤੇ ਟੀਕੇ ਪਏ ਆ, ਆ ਪਰਨਾ ਪਿਆ, ਆ ਸਰਿੰਜ ਪਈ ਹੈ। ਇੱਥੇ ਹੀ ਬੈਠੇ ਸੀ ਤਿੰਨੇ, ਦੋਸਤ ਹੋ ਸਕਦੇ ਆ ਤਿੰਨੇ। ਜਦੋਂ ਟ੍ਰੇਨ ਨੇੜੇ ਆਈ ਤਾਂ ਤਿੰਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਇੱਕ ਨੂੰ ਲਪੇਟ ਦੇ ਵਿੱਚ ਲੈ ਲਿਆ ਜਿਹਦੀ ਮੌਤ ਹੋ ਚੁੱਕੀ ਆ। ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਆ, ਦੋ ਨੌਜਵਾਨ ਆ ਜਿਹੜੇ ਭੱਜਣ 'ਚ ਸਫਲ ਹੋ ਗਏ, ਫਰਾਰ ਹੋ ਗਏ, ਭੱਜ ਗਏ। ਆ ਦੇਖੋ ਬੈਲਟ ਪਈ ਆ ਇਹਦੀ, ਪੈਂਟ ਦੀ ਬੈਲਟ ਵੀ ਆ ਜਿਹੜੀ ਤਾਂ ਦੂਰ ਤੱਕ ਘੜੀਸ ਕੇ ਲੈ ਕੇ ਗਈ ਆ ਪੈਂਟ ਦੀ, ਆ ਵੀ ਪਈ ਆ। ਤੇ ਆਹ ਬੈਲਟ ਆ ਜਿਹੜਾ, ਬਾਡੀ ਆ ਜਿਹੜੀ ਉਹ ਦੂਰ ਪੁਲਿਸ ਖੜੀ ਆ ਜਿੱਥੇ, ਉੱਥੇ ਡੈੱਡ ਬਾਡੀ ਆ ਜਿਹੜੀ ਪਈ ਆ, ਚੀਥੜੇ ਉੱਡ ਗਏ ਬਾਡੀ ਦੇ। ਬੜਾ ਭਿਆਨਕ ਜਿਹੜਾ ਐਕਸੀਡੈਂਟ ਆ ਜਿਹੜਾ ਟ੍ਰੇਨ ਟ੍ਰੇਨ ਦੇ ਕਾਰਨ ਇਹ ਨੌਜਵਾਨ ਕੱਟਿਆ ਗਿਆ। ਤਾਂ ਮੌਕੇ ਤੇ ਜਿਹੜੀ ਪੁਲਿਸ ਆ ਪਹੁੰਚ ਚੁੱਕੀ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਡੈੱਡ ਬਾਡੀ ਹੈ ਜਿਹੜੀ, ਬਹੁਤ ਬੁਰਾ ਹਾਲ ਹੈ ਡੈੱਡ ਬਾਡੀ ਦਾ, ਲੱਤਾਂ ਕੱਟੀਆਂ ਹੋਈਆਂ। ਤਾਂ ਮੌਕੇ ਤੇ ਸੁਸਾਇਟੀ ਹੈ ਜਿਹੜੀ ਆ ਸੁਸਾਇਟੀ, ਬਾਈ ਜੀ ਕਿਹੜੀ ਸੁਸਾਇਟੀ ਆਪਣੀ?
ਨੌਜਵਾਨ ਪੈਸਾ।
ਹਾਂ, ਆਹ ਡੈੱਡ ਬਾਡੀ ਨਾ ਦਿਖਾਈ ਚੰਗਾ। ਤੇ ਬਾਈ ਇੱਥੇ ਤੁਸੀਂ ਡੈੱਡ ਬਾਡੀ, ਟੀਕੇ ਵੀ ਪਏ ਆ ਇੱਥੇ, ਸਰਿੰਜਾਂ ਵੀ ਪਈਆਂ ਤੇ
ਸਰ, ਅ, ਸਾਨੂੰ ਸਾਡੇ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਅਠਾਨਵੇਂ ਸੱਤ ਸੌ ਚੌਵੀ ਛੇ ਹਜ਼ਾਰ ਸੱਤ ਤੇ, ਨੌਜਵਾਨ ਵੈਲਫੇਅਰ ਸੁਸਾਇਟੀ ਬਠਿੰਡਾ, ਮੈਂ ਵਲੰਟੀਅਰ ਹਾਂ ਜੀ ਰਾਜਵਿੰਦਰ ਸਿੰਘ, ਮੌਕੇ ਤੇ ਵਿਸ਼ਾਲ ਤੇ ਸਮਿਤ ਮਹੇਸ਼ਵਰੀ। ਸਾਨੂੰ ਕਾਲ ਆਈ ਸੀ ਕਿ ਅ, ਲਾਈਨਾਂ ਤੇ ਕੋਈ ਬੰਦਾ ਕੱਟਿਆ ਗਿਆ ਟ੍ਰੇਨ ਥੱਲੇ ਆ ਕੇ। ਇੱਥੇ ਆ ਕੇ ਪਤਾ ਲੱਗਿਆ ਕਿ ਲੋਕ ਦੱਸ ਰਹੇ ਆ ਕਿ ਤਿੰਨ ਬੰਦੇ ਸੀਗੇ, ਕਿ ਦੋ ਭੱਜ ਗਏ, ਇੱਕ ਥੱਲੇ ਆ ਗਿਆ ਜੀ।
ਇੱਕ ਥੱਲੇ ਆ ਗਿਆ, ਦੋ ਫਰਾਰ ਹੋ ਗਏ।
ਹਾਂਜੀ ਹਾਂਜੀ, ਤੇ ਜੇਬ ਵਿੱਚੋਂ ਉਹਦੇ ਸ਼ੀਸ਼ੀ ਵੀ ਨਿਕਲੀ ਹੈ ਜੀ।
ਦੱਸ ਰਹੇ ਸੀਗੇ ਕੋਈ ਉਹ ਅੱਛਾ, ਤੇ
ਕਾਹਦੀ ਸ਼ੀਸ਼ੀ ਆ?
ਸ਼ੀਸ਼ੀ ਲੇਟੀਆਂ ਤੇ ਸ਼ੀਸ਼ੀ ਹੈ ਜੀ ਕੋਈ ਦਵਾਈ ਦੀ ਸ਼ਾਇਦ, ਉਹ ਐਕਸ ਮੇਰਾ ਲਗਾ ਰਹੇ ਸੀ ਭਰ ਕੇ ਉਹਦੇ ਨਾਲ।
ਟੀਕਾ ਲਾ ਰਹੇ ਸੀ?
ਜੀ ਹਾਂਜੀ।
ਟੀਕੇ ਦੋ ਟੀਕੇ ਵੀ?
ਹਾਂ, ਟੀਕੇ ਵੀ ਪਏ ਆ ਸਰ।
ਤੇ ਪਰਨਾ ਇਧਰੋਂ ਘੜੀਸ ਕੇ ਲੈ ਕੇ ਆਏ ਸਰ।
ਜੀ।
ਅੱਛਾ, ਇੱਥੇ ਉੱਥੋਂ ਕ- ਟੱਕਰ ਕਿੱਥੇ ਹੋਈ ਉਹਨਾਂ ਦੀ?
ਸਰ, ਉਹ ਜਿੱਥੇ ਪਰਨਾ ਪਿਆ ਜੀ, ਉੱਥੇ ਹੋਈ ਸੀ ਟੱਕਰ, ਉੱਥੋਂ ਘੜੀਸ ਘੜੀਸ ਇੱਥੇ ਲਿਆਇਆ ਸਰ।
ਅੱਛਾ, ਇੱਥੇ ਲੱਗ ਲੱਗਦਾ ਕੋਈ ਅਤਾ ਪਤਾ ਮਿਲਿਆ, ਕੋਈ ਪਤਾ ਕਿੱਥੋਂ ਦਾ ਰਹਿਣ ਵਾਲਾ?
ਹਾਂਜੀ ਹਾਂਜੀ।
ਨਹੀਂ, ਹਲੇ ਹਲੇ ਤੱਕ ਤਾਂ ਸਰ ਕੁਛ ਨਹੀਂ ਪਤਾ ਚੱਲਿਆ, ਬਾਕੀ ਅ, ਰੇਲਵੇ ਦੀ ਪੁਲਿਸ ਆਈ ਹੈ।
ਕਿੰਨੀ ਕੁ ਉਮਰ ਲੱਗਦੀ?
ਸਰ, ਹੋ ਗਈ ਤੀਹ ਤੋਂ ਬੱਤੀ ਸਾਲ।
ਤੀਹ ਤੋਂ ਬੱਤੀ ਸਾਲ ਤੱਕ।
ਤੀਹ ਤੋਂ ਬੱਤੀ ਸਾਲ।
ਜੀ ਸਰ।
ਤੇ ਲੱਤਾਂ ਇਹਦੀਆਂ ਕੱਟੀਆਂ?
ਲੱਤਾਂ ਦੋਨ ਅ, ਲੱਤ ਇੱਕ ਕੱਟੀ ਗਈ ਹੈ ਸਰ, ਇੱਕ ਲੱਤ ਸਹੀ ਹੈ, ਬਾਕੀ ਅ, ਸਿਰ 'ਚ ਸੱਟ ਹੈਗੀ ਹੈ, ਸਿਰ ਫਟਿਆਗਾ ਤੇ ਬਾਕੀ ਸਾਰਾ ਇਹਦਾ ਪੱਟ ਪੁੱਟ ਸਿਲਿਆ ਹੋਇਆ ਸਾਰਾ ਜੀ। ਬਾਅਦ 'ਚ ਵੀ ਕਾਫੀ ਚੋਟਾਂ।
ਬੁਰੀ ਤਰ੍ਹਾਂ ਜਿਹੜੀ ਡੈੱਡ ਬੋਡੀ ਆ, ਚੀਤੜੇ ਉੱਡੇ ਹੋਏ ਆ ਬਾਡੀ ਦੇ, ਤੁਹਾਨੂੰ ਦਿਖਾ ਨਹੀਂ ਸਕਦੇ ਤਸਵੀਰਾਂ। ਤਾਂ ਤੁਹਾਨੂੰ ਦੱਸ ਦਈਏ, ਤਿੰਨੇ ਨੌਜਵਾਨ ਆ ਜਿਹੜੇ ਲਾਈਨ ਤੇ ਬੈਠੇ ਸੀ। ਤਾਂ ਜਿਵੇਂ ਲੋਕ ਦੱਸ ਰਹੇ ਆ ਜਿਹੜੇ ਮੌਕੇ ਤੇ ਇੱਥੇ ਹੈਗੇ ਸੀ, ਤਿੰਨੋਂ ਬੈਠੇ, ਤਾਂ ਸਰਿੰਜਾਂ ਵੀ ਕੋਲੋਂ ਮਿਲੀਆਂ ਤੇ ਜੇਬ ਦੇ ਵਿੱਚੋਂ ਇੱਕ ਅ, ਸਮਾਨ ਵੀ ਮਿਲਿਆ, ਜਿਹੜਾ ਦੱਸਿਆ ਜਾ ਰਿਹਾ ਜਿਵੇਂ ਨੌਜਵਾਨ ਸੁਸਾਇਟੀ ਦੇ ਵਰਕਰ ਆ ਜਿਹੜੇ ਦੱਸ ਰਹੇ ਆ ਕੋਈ ਅ, ਨਸ਼ਾ ਹੋ ਸਕਦਾ। ਤਾਂ ਬਾਕੀ ਇਹ ਇਹ ਜਾਣਕਾਰੀ ਹੈ ਜਿਹੜੀ ਅ, ਡੂੰਘਾਈ ਦੇ ਨਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਹ ਬਾਅਦ ਦੀ ਗੱਲ ਆ ਕਿ ਉਹ ਵਾਕਈ ਉਹ ਕੁਝ ਹੈਗਾ ਸੀ, ਪਰ ਸਰਿੰਜਾਂ ਜਿਹੜੀਆਂ ਦੋ ਉੱਥੇ ਪਈਆਂ ਸੀ ਜਿੱਥੇ ਪਰਨਾ ਪਿਆ। ਤਾਂ ਇਹ ਨੌਜਵਾਨ ਆ ਜਿਹੜਾ ਜਿਹਦੀ ਇੱਕ ਦੀ ਮੌਤ ਹੋ ਚੁੱਕੀ ਆ, ਅਜੇ ਸ਼ਨਾਖਤ ਆ ਜਿਹੜੀ ਉਹਦੀ ਨਹੀਂ ਹੋ ਪਾਈ ਕਿਉਂਕਿ ਕੁਝ ਵੀ ਨਹੀਂ ਉਹਦੀ ਜੇਬ ਦੇ ਵਿੱਚੋਂ ਮਿਲਿਆ। ਤਿੰਨ ਦੋਸਤ ਬੈਠੇ ਸੀ। ਸਾਹਮਣੇ ਤੁਹਾਨੂੰ ਇੱਕ ਵਾਰੀ ਦਿਖਾ ਦਾਂ ਆ ਟ੍ਰੇਨ ਜਿੱਥੇ ਉਹ ਪਰਨਾ ਪਾ- ਅ, ਪਿਆ, ਚਿੱਟੇ ਰੰਗ ਦਾ ਪਰਨਾ ਹੈਗਾ, ਉੱਥੇ ਹੀ ਉਹਦੀ ਬੈਲਟ ਆ ਜਿਹੜੀ ਬਿਲਕੁਲ ਰੇਲਵੇ ਲਾਈਨ ਦੇ ਵਿਚਾਲੇ ਪਈ ਆ, ਕਾਲੇ ਰੰਗ ਦੀ ਬੈਲਟ ਆ। ਤਾਂ ਤਿੰਨ ਦੋਸਤ ਬੈਠੇ ਸੀ ਇਸ ਜਗ੍ਹਾ ਤੇ, ਟ੍ਰੇਨ ਆਂਦੀ ਆ, ਟ੍ਰੇਨ ਨੂੰ ਦੇਖ ਕੇ ਭੱਜਦੇ ਆ ਤਿੰਨੇ। ਤਾਂ ਦੇਖੋ ਇੱਕ ਚਪੇਟ ਦੇ ਵਿੱਚ ਆ ਜਾਂਦਾ ਜਿਹਦੀ ਅ, ਜਿਹਦੀਆਂ ਲੱਤ ਵੀ ਕੱਟੀ ਗਈ ਆ, ਸਿਰ ਦੇ ਵਿੱਚ ਵੀ ਅ, ਸੱਟ ਲੱਗੀ ਹੋਈ ਆ, ਸਿਰ ਫਟਿਆ ਹੋਇਆ, ਤਾਂ ਉਹਦੀ ਮੌਤ ਹੋ ਚੁੱਕੀ ਆ। ਇਹ ਜਿਹੜੀ ਆ ਮੌਕੇ ਤੇ ਜਿਹੜੀ ਆ ਪੁਲਿਸ ਆ, ਜੀਆਰਪੀ ਤੇ ਹੋਰ। ਭਾਜੀ ਕੀ ਹਾਲ ਹੈ ਜੀ? ਭਾਜੀ ਅ, ਤੁਸੀਂ ਪਹੁੰਚੇ ਹੋ, ਚਲੋ ਹਨਾ ਹੁਣੀ ਪਹੁੰਚੇ ਆ, ਕੀ ਮੈਸੇਜ ਜਿਹੜਾ ਮਿਲਿਆ ਸੀ ਇੱਥੋਂ ਦਾ, ਜਿਹੜਾ ਮੈਸੇਜ ਤੁਹਾਡੇ ਕੋਲੇ?
ਹਾਂਜੀ, ਸਾਡੇ ਕੋਲੇ ਮੈਸੇਜ ਐਸਐਸ ਬਠਿੰਡਾ ਵੱਲੋਂ ਮਿਲਿਆ ਅਹ ਵੀ IT ਚੌਂਕ ਦੇ ਨੇੜੇ ਕੋਈ ਸੁਸਾਈਡ ਆ ਜਾਂ ਤਾਂ ਚਲੋ ਹਜੇ ਦੇਖਣਾ, ਅਸੀਂ ਪਹੁੰਚੇ ਹੀ ਹਾਂ ਇੱਥੇ, ਦੇਖ ਰਹੇ ਹਾਂ, ਅਗਲੇ ਜੋ ਹੋਊਗਾ ਤੁਹਾਨੂੰ ਦੱਸ ਦਿਆਂਗੇ।
ਹਾਂਜੀ। ਅੱਛਾ, ਇੱਕ ਸਰਿੰਜਾਂ ਵੀ ਮਿਲੀਆਂ ਕਹਿੰਦੇ ਇੱਥੇ, ਦੋ ਸਰਿੰਜਾਂ ਵੀ ਇਹਨਾਂ ਕੋਲੇ ਆ ਜੇਬ ਦੇ ਵਿੱਚੋਂ ਵੀ।
ਸਰਿੰਜਾਂ ਵੀ ਹਾਂਜੀ, ਜੇ ਮਿਲੀਆਂ ਤਾਂ ਵੇਖਾਂਗੇ, ਜੇ ਜੇਬ ਜੂਬ ਚੋਂ ਮਿਲੀਆਂ ਉਹ ਵੱਖਰੀ ਗੱਲ ਆ, ਜੇ ਇੱਥੋਂ ਸਾਈਡ ਤੋਂ ਕਿਤੇ ਮਿਲੀਆਂ ਉਹ ਚਲੋ ਵਿਸ਼ਾ ਤਾਂ ਜਾਂ ਤਾਂ ਵੇਖ ਲਾਂਗੇ ਕਿੱਥੋਂ ਮਿਲੀਆਂ।
ਹਾਂ, ਅੱਛਾ ਅੱਛਾ।
ਹਾਂਜੀ,
ਤੇ ਇਹ ਤੋਂ ਪਹਿਲਾਂ ਜਿਹੜੀ ਪੁਲਿਸ ਸੀ ਉਹ ਆਪਣੀ ਜੀਆਰਪੀ ਹੈ?
ਮੈਂ ਜੀਆਰਪੀ ਥਾਣੇ ਤੋਂ ਬਠਿੰਡਾ।
ਗੁਰਪਾਲ ਸਿੰਘ।
ਹਾਂਜੀ।
ਤਾਂ ਜੀਆਰਪੀ ਗੁਰਪਾਲ ਸਿੰਘ ਪੁਲਿਸ ਪਹੁੰਚ ਚੁੱਕੀ ਹੈ ਜੀਆਰਪੀ ਦੀ। ਇਸ ਤੋਂ ਪਹਿਲਾਂ ਅ, ਪੁਲਿਸ ਆਰਪੀਐਫ ਉਹ ਵੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ, ਰੇਲਵੇ ਪੁਲਿਸ ਹੈ ਜਿਹੜੀ ਉਹ ਵੀ ਪਹੁੰਚ ਚੁੱਕੀ ਆ। ਤਾਂ ਹੁਣ ਚੈੱਕ ਕੀਤਾ ਜਾ ਰਿਹਾ ਬੰਦੇ ਜਿਹੜੇ ਦੋਨੇ ਤਿੰਨੇ ਨੌਜਵਾਨ ਸੀ, ਕਿੱਥੋਂ ਦੇ ਰਹਿਣ ਵਾਲੇ ਜਿਹੜੇ ਨੌਜਵਾਨ ਸੀ। ਤਾਂ ਦੋ ਜਿਹੜੇ ਫਰਾਰ ਹੋਏ ਆ, ਲੋਕਾਂ ਨੇ ਜਿਹੜੇ ਮੌਕੇ ਤੇ ਦੇਖਿਆ ਕਈਆਂ ਨੇ, ਜਦੋਂ ਟ੍ਰੇਨ ਆਈ ਆ ਉਦੋਂ ਭੱਜਦੇ ਦੇਖੇ ਆ, ਤਾਂ ਇੱਕ ਟ੍ਰੇਨ ਦੀ ਚਪੇਟ ਦੇ ਵਿੱਚ ਆਇਆ ਜਿਹਦੀ ਮੌਤ ਹੋ ਚੁੱਕੀ ਆ। ਤਾਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਬਠਿੰਡਾ ਪੁਲਿਸ ਵੱਲੋਂ, ਜੀਆਰਪੀ ਵੱਲੋਂ, ਤੇ ਆਰਪੀਐਫ ਪੁਲਿਸ ਆ ਜਿਹੜੀ ਉਹ ਮੌਕੇ ਤੇ ਪਹੁੰਚੀ ਹੋਈ ਆ। ਤਾਂ ਇਸ ਟਾਈਮ ਨੌਜਵਾਨ ਵੈਲਫੇਅਰ ਸੁਸਾਇਟੀ ਆ ਜਿਹੜੀ ਬਠਿੰਡਾ ਦੀ, ਉਹਨਾਂ ਦੇ ਵਲੰਟੀਅਰ ਜਿਹੜੇ ਮੌਕੇ ਤੇ ਮੌਜੂਦ ਆ। ਤਾਂ ਦੇਖੋ ਕਾਲੇ ਰੰਗ ਦੀ ਪੈਂਟ ਆ ਜਿਹੜੀ ਇਹਦੀ ਅ, ਪਾਈ ਹੋਈ ਹੈ, ਕਾਲੇ ਰੰਗ ਦੀ ਕਮੀਜ਼ ਤੇ ਲੋਅਰ ਆ, ਰੈੱਡ ਕਲਰ ਦੀ ਲੋਅਰ ਪਾਈ। ਤੇ ਇਹ ਨੌਜਵਾਨ ਦੀ ਸ਼ਨਾਖਤ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਪੁਲਿਸ ਵੱਲੋਂ। ਤਾਂ ਬੜੀ ਦੁਖਦਾਈ ਜਿਹੜੀ ਖਬਰ ਆ, ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਹਜੇ ਤੱਕ ਪਤਾ ਨਹੀਂ ਚੱਲਿਆ ਕਿ ਕਿੱਥੋਂ ਦੇ ਰਹਿਣ ਵਾਲੇ ਆ।
ਨੰਬਰ ਸਰ ਉਹਦਾ ਧਰਮਪਾਲ ਸਿੰਘ।
ਉਹ ਇੱਕ
ਨਹੀਂ, ਇੱਕ ਕਾਲ ਕਿਵੇਂ ਹੋ ਸਕਦਾ?
ਨਹੀਂ, ਉਹ
ਨਹੀਂ, ਉਹ ਵੀ ਲੱਤੀ ਆ।
ਤਾਂ ਤੁਹਾਨੂੰ ਦੱਸਦੀ, ਇਸ ਜਗ੍ਹਾ ਤੇ ਪਹਿਲਾਂ ਵੀ ਇੱਕ ਥੋੜੇ ਦਿਨ ਹੀ ਹੋਇਆ, ਕੋਈ ਜ਼ਿਆਦਾ ਦਿਨ ਨਹੀਂ ਹੋਏ, ਇੱਕ ਨੌਜਵਾਨ ਦੀ ਡੈੱਡ ਬਾਡੀ ਮਿਲੀ ਸੀ। ਉਹ ਵੀ ਕੋਲੇ ਟੀਕਾ ਮਿਲਿਆ ਸੀ, ਸਿਰਿੰਜ ਮਿਲੀ ਸੀ। ਆਹੀ ਜਗ੍ਹਾ ਸਾਹਮਣੇ ਸਾਹਮਣੇ ਕੁਝ ਦਿਨ ਪਹਿਲਾਂ ਦੀਵਾਲੀ ਦੇ ਦਿਨਾਂ ਦੇ ਵਿੱਚ ਅ, ਉਸ ਨੌਜਵਾਨ ਦੀ ਮੌਤ ਹੋ ਚੁੱਕੀ ਸੀ, ਉਹ ਵੀ ਟੀਕੇ ਨਾਲ। ਤੇ ਇਹਦੇ ਕੋਲੇ ਵੀ ਜਿਹੜੇ ਨੌਜਵਾਨ ਆ ਕੋਲੇ ਜਿੱਥੇ ਪਰਨਾ ਪਿਆ, ਦੋ ਸਰਿੰਜਾਂ ਜਿਹੜੀਆਂ ਉੱਥੋਂ ਮਿਲੀਆਂ। ਤੇ ਜਿਵੇਂ ਨੌਜਵਾਨ ਸੁਸਾਇਟੀ ਵਾਲਿਆਂ ਨੇ ਦੱਸਿਆ, ਜੇਬ ਦੇ ਵਿੱਚ ਵੀ ਕੋਈ ਨਸ਼ੇ ਵਰਗੀ ਕੋਈ ਚੀਜ਼ ਹੈ ਜਿਹੜੀ ਮਿਲੀ ਆ। ਤਲਾਸ਼ੀ ਲੈਣ ਤੇ ਸਲੇਟੀਆਂ ਦੱਸੀਆਂ ਜਾ ਰਹੀਆਂ। ਤਾਂ ਸੁਸਾਇਟੀ ਦੇ ਨੌਜਵਾਨ ਆ ਜਿਹੜੇ ਵੈਲਫੇਅਰ ਸੁਸਾਇਟੀ ਨੌਜਵਾਨ। ਬਾਈ ਜੀ, ਜਿਹੜੇ ਕੈਮੀਕਲ ਤੁਸੀਂ ਜਿਹੜੇ ਕਿਹਾ ਵੀ ਚੀਜ਼ ਮਿਲੀ ਹੈ, ਹੈ ਕੀ ਹੈ ਜੀ?
ਸਰ, ਉਹ ਸ਼ੀਸ਼ੀ ਨਾ ਟੁੱਟ ਗਈ, ਪਤਾ ਨਹੀਂ ਚੱਲ ਰਿਹਾ ਜੀ।
ਅੱਛਾ, ਕਾਹਦੀ ਕੋਈ ਰੈਪਰ?
ਉਹ ਸਰ ਰੈਪਰ ਆ ਦਿਓ।
ਦੇਖੇ ਚੱਕਿਓ।
ਆ ਸ਼ੀਸ਼ੀ ਹੈ, ਇਹਦਾ ਨਾ ਬਿਲਕੁਲ ਟੁੱਟ ਗਈ, ਚੂਰ ਚੂਰ ਹੋ ਗਈ ਜੀ ਇਹ ਸ਼ੀਸ਼ੀ। ਮਤਲਬ ਕਿ ਇਹ 'ਚ, ਅ, ਸਿਰਿੰਜ ਦਾ ਨਿਸ਼ਾਨ ਹੈ ਗੁੱਪਿਆ ਹੋਇਆ।
ਦੇਖਾਂ ਇੱਕ ਮਿੰਟ, ਹਾਂ, ਸਿਰਿੰਜ ਦਾ ਨਿਸ਼ਾਨ ਹੈਗਾ ਜਿਹੜਾ ਲਾਈਟ ਲਾਈਟ ਇਹ ਇਹ ਸ਼ੀਸ਼ੀ ਦਾ ਢੱਕਣ ਆ ਨਾ?
ਹਾਂਜੀ, ਬਾਕੀ ਸ਼ੀਸ਼ੀ ਦਾ ਸਾਰਾ ਭੋਰਾ ਚੂਰ ਅੰਦਰ ਪਿਆ ਜੀ, ਸਾਰੀ ਟੁੱਟ ਗਈ ਜੀ। ਬਾਕੀ ਬਸ ਬੱਤੀਆਂ ਸੀਗੀਆਂ ਨਾਲ ਤੇ ਸਰਿੰਜਾਂ ਉੱਥੇ ਪਈਆਂ ਜੀ।
ਇਹ ਬੱਤ- ਬੱਤੀਆਂ ਵੀ ਨਹੀਂ ਪਤਾ ਲੱਗਦਾ ਨਾ ਕਾਹਦੀਆਂ
ਇਹ ਖਾਣ ਵਾਲੀਆਂ ਉੱਦਾਂ ਹੀ ਜਿਹੜੀਆਂ ਸਲੇਟੀਆਂ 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 ਜੀ।
ਇਹ ਸ਼ਨਾਖਤ ਤਾਂ ਹੋਈ ਨਹੀਂ ਇਹਦੀ।
ਹਾਲੇ ਤੱਕ ਕੁਝ ਪ੍ਰੂਫ ਇਹਦੇ ਕੋਲ ਕੋਈ ਮਿਲਿਆ ਨਹੀਂ ਜੀ।
ਆਰਪੀ ਪੁਲਿਸ ਆ ਜਿਹੜੀ ਆਰਪੀਐਫ। ਸਰ, ਤੁਸੀਂ ਪਹੁੰਚੇ ਜਦੋਂ ਪਤਾ ਲੱਗਿਆ ਸ਼ਨਾਖਤ ਹੋਈ ਹੈ ਸਰ, ਕੌਣ ਆ, ਕਿੱਥੋਂ ਦੇ, ਕੌਣ ਹੈ?
ਨਹੀਂ, ਹਟਾਉਣੇ ਆ ਜੀ, ਥੋੜਾ ਟਾਈਮ ਲੱਗੂਗਾ।
नहीं सर, शिनाख्त नहीं हो सकी।
ਦੱਸਦੇ ਨਹੀਂ, ਜਦੋਂ ਅਸੀਂ ਹਟਾਤਾ ਨਾ ਤੁਹਾਨੂੰ ਫੋਨ ਕਰ।
अच्छा सर, कितने की उम्र है नौजवान की?
उम्र लगभग सर पैंतीस वर्ष के आसपास।
सर, कि- कितने लड़के थे? कहते तीन लड़के थे यहाँ पे ना।
सर, उस बारे में हमको नहीं मालूम, हम पहुंचे जब ये डेड बॉडी और एम्बुलेंस ही मिली थी।
अच्छा, डेड बॉडी थी।
जी सर।
और कुछ मिला सर, कोई शनाख्त हो पाई अभी तक?
जी, अभी शिनाख्त नहीं हुई सर।
अच्छा, शनाख्त कोई नहीं हुई, इसका कुछ नहीं पता चला?
जी सर। अभी नहीं सर।
सर, जैसे सिरिंज मिली है जेब में से ना एक अ, शीशी भी मिली है, वो लगता है कोई नशे का।
सर, अभी जांच के बाद ही बताया जा सकता है, पहले कुछ नहीं कहा जा सकता। जी सर।
जांच के। क्या नाम है सर अपना? आरपीएफ ਧਰਮਪਾਲ, ਏਐਸਆਈ ਧਰਮਪਾਲ ਹੈ ਜਿਹੜੇ ਮੌਕੇ ਤੇ।
ऐसे धर्मपाल।
ਆਰਪੀਐਫ ਵੀ ਆ, ਪੁਲਿਸ ਆ ਜਿਹੜੀ ਪਹੁੰਚ ਚੁੱਕੀ ਹੈ, ਪਰ ਹਜੇ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਜਿੰਨੀ ਦੇਰ ਕਲੀਅਰ ਨਹੀਂ ਹੁੰਦਾ, ਜਦ ਲੈਬ ਦੇ ਵਿੱਚ ਉਹ ਟੈਸਟ ਕੀਤੇ ਜਾਣਗੀਆਂ ਸਰਿੰਜਾਂ ਤੇ ਜਿਹੜੀ ਸ਼ੀਸ਼ੀ ਉਹਨਾਂ ਕੋਲੋਂ ਮਿਲੀ ਹੈ ਜੇਬ ਦੇ ਵਿੱਚੋਂ, ਪਰ ਉਹ ਟੁੱਟ ਚੁੱਕੀ ਹੈ, ਉਹਦਾ ਲੇਬਲ ਦਾ ਵੀ ਨਹੀਂ ਪਤਾ ਲੱਗਦਾ, ਉਹ ਬਾਅਦ ਦਾ ਜਿਸ਼ਾ- ਅ, ਜਾਂਚ ਦਾ ਵਿਸ਼ਾ ਹੈਗਾ। ਪਰ ਤੁਹਾਨੂੰ ਦੱਸ ਦਈਏ, ਉਹ ਜਿੱਥੇ ਪਰਨਾ ਹੈਗਾ ਉੱਥੇ ਹੀ ਦੋ ਸਰਿੰਜਾਂ ਜਿਹੜੀਆਂ ਉਹਦੇ ਕੋਲੋਂ ਮਿਲੀਆਂ, ਜਿੱਥੇ ਤਿੰਨ ਜਾਣੇ, ਤਿੰਨੋਂ ਨੌਜਵਾਨ ਬੈਠੇ ਸੀ। ਇੱਕ ਦੀ ਮੌਤ ਹੋ ਚੁੱਕੀ ਆ ਤਾਂ ਦੋ ਫਰਾਰ ਹੋ ਚੁੱਕੇ ਆ। ਤਾਂ ਬੜੀ ਦੁਖਦਾਈ ਖਬਰ ਆ, ਬਹੁਤ ਮਾੜਾ ਹੋਇਆ। ਬਾਕੀ ਅ, ਦੇਖਿਆ ਇਹ ਵੀ ਜਾ ਰਿਹਾ ਕੋਈ ਸੁਸਾਈਡ ਦਾ ਜਾਂ ਕੋਈ ਖੁਦਕੁਸ਼ੀ ਦਾ ਹੋਵੇ ਜਾਂ ਕੋਈ ਜਾਣਬੁੱਝ ਕੇ ਕਿਸੇ ਨੇ ਕੋਈ ਮਰਡਰ ਕੀਤਾ ਹੋਵੇ, ਕਿਉਂਕਿ ਉੱਥੋਂ ਦੋ ਦੋਸਤ ਆ, ਜਿੰਨਾ ਚਿਰ ਫੜੇ ਨਹੀਂ ਜਾਂਦੇ, ਕਾਬੂ ਨਹੀਂ ਕੀਤੇ, ਉਨੀ ਦੇਰ ਕੁਝ ਨਹੀਂ ਕਹਿ ਸਕਦੇ। ਤਾਂ ਪੂਰੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਦੋਨੋਂ ਪੁਲਿਸ ਆ ਜਿਹੜੀ ਜੀਆਰਪੀ ਤੇ ਆਰਪੀਐਫ, ਉਸ ਤੋਂ ਬਾਅਦ ਹੀ ਕੁਝ ਪਤਾ ਲੱਗ ਸਕਦਾ ਅ, ਬਾਕੀ ਇਹ ਜਿਹੜੇ ਟੀਕੇ ਜਾਂ ਮਿਲੇ ਆ ਕਿ ਉਹ ਇਹਨਾਂ ਦੇ ਸੀ ਜਾਂ ਇਹ ਨਸ਼ਾ ਕਰ ਰਹੇ ਸੀ, ਕੀ ਕਾਰਨ ਆ, ਇਹ ਬਾਅਦ ਦੇ ਵਿੱਚ ਜਾਂਚ ਦਾ ਵਿਸ਼ਾ, ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਪਤਾ ਲੱਗ ਸਕਦਾ। ਬਾਕੀ ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗ ਸਕਦਾ ਪੁਲਿਸ ਨੂੰ। ਤਾਂ ਇਹ ਤੁਹਾਨੂੰ ਦੱਸ ਦਈਏ, ਬਠਿੰਡਾ ਦੇ ਪਟਿਆਲਾ ਫਾਟਕ ਆ, ਆਈਟੀਆਈ ਪੁਲ ਦੇ ਬਿਲਕੁਲ ਥੱਲੇ ਆ, ਸਾਹਮਣੇ ਪੁਲ ਆ, ਓਵਰ ਬ੍ਰਿਜ।
ਪੁਲ ਦੇ ਬਿਲਕੁਲ ਥੱਲੇ। ਇਸ ਘਟਨਾ ਇੱਕ ਵਾਰੀ ਪਹਿਲਾਂ ਵੀ ਹੋ ਚੁੱਕੀ ਹੈ। ਪਹਿਲਾਂ ਵੀ ਇੱਕ ਨੌਜਵਾਨ ਹੈ ਜਿਹੜਾ, ਉਹਦੀ ਡੈੱਡ ਬੋਡੀ ਹੈ ਜਿਹੜੀ ਇੱਥੇ ਹੀ ਨਾਲ ਹੀ ਆ ਝਾੜੀਆਂ ਦੇ ਵਿੱਚ ਮਿਲੀ ਸੀ ਇੱਥੇ ਹੀ।